ਆਹ ਦੇਖੋ ਜੀ, ਤਾਜ਼ਾ ਤਾਜ਼ਾ ਬੰਗਿਆਂ 'ਚ ਗੋਲੀ ਚੱਲ ਗਈ ਆ ਹੁਣੇ। ਆਹ ਗੱਡੀ ਦੇ ਗੋਲੀਆਂ ਲੱਗੀਆਂ ਆ।
ਅੱਜ ਚਿੱਟੇ ਦਿਨ ਬੰਗਾ ਬੱਸ ਸਟੈਂਡ ਨਜ਼ਦੀਕ ਅਣਪਛਾਤੇ ਵਿਅਕਤੀਆਂ ਵੱਲੋਂ ਅਚਾਨਕ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ, ਜਿਸ ਕਾਰਨ ਮੌਕੇ ਤੇ ਦਹਿਸ਼ਤ ਫੈਲ ਗਈ। ਗੋਲੀਬਾਰੀ ਦੌਰਾਨ ਪੰਜ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ, ਜੋ ਕਿ ਸਕਾਰਪੀਓ ਗੱਡੀ ਨੰਬਰ PB 12 AB 4627 ਵਿੱਚ ਸਵਾਰ ਸਨ। ਜ਼ਖਮੀਆਂ ਦੀ ਪਹਿਚਾਣ ਮਨਦੀਪ ਸਿੰਘ ਵਾਸੀ ਕਰਿਆਮ, ਸੂਜਲ ਵਾਸੀ ਭਰੋਮਜਾਰਾ, ਰਿੰਪਲ ਵਾਸੀ ਪੁਨੀਆ, ਹਰਪ੍ਰੀਤ ਸਿੰਘ ਵਾਸੀ ਖਾਨਖਾਨਾ, ਸਾਹਿਲ ਵਾਸੀ ਬੰਗਾ। ਸਾਰੇ ਜ਼ਖਮੀਆਂ ਨੂੰ ਨਜ਼ਦੀਕੀ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਹਨਾਂ ਦੀ ਹਾਲਤ ਨਾਜ਼ੁਕ ਦੇਖਦੇ ਹੋਏ ਉਹਨਾਂ ਨੂੰ ਡੀਐਮਸੀ ਲੁਧਿਆਣਾ ਰੈਫਰ ਕਰ ਦਿੱਤਾ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਗੋਲੀਬਾਰੀ ਬੱਸ ਅੱਡੇ ਤੋਂ ਕੁਝ ਹੀ ਮੀਟਰ ਦੀ ਦੂਰੀ ਤੇ ਦੁਪਹਿਰ ਬਾਅਦ ਵਾਪਰੀ। ਹੈਰਾਨੀ ਦੀ ਗੱਲ ਹੈ ਕਿ ਇਹ ਸਾਰੀ ਘਟਨਾ ਥਾਣਾ ਸਿਟੀ ਬੰਗਾ ਤੋਂ ਕੇਵਲ ਲਗਭਗ 200 ਮੀਟਰ ਦੂਰ ਘਟੀ। ਦੂਜੇ ਪਾਸੇ ਪੁਲਿਸ ਵੱਲੋਂ ਇਸ ਘਟਨਾ ਬਾਰੇ ਕੋਈ ਅਧਿਕਾਰਤ ਜਾਣਕਾਰੀ ਸਾਂਝੀ ਨਹੀਂ ਕੀਤੀ ਜਾ ਰਹੀ, ਜਿਸ ਕਾਰਨ ਸ਼ਹਿਰ ਵਿੱਚ ਚਰਚਾ ਅਤੇ ਚਿੰਤਾ ਦਾ ਮਾਹੌਲ ਬਣਿਆ ਹੋਇਆ ਹੈ।
ਇੱਦਾਂ ਆਪਾਂ ਤਾਂ ਦੁਕਾਨ ਤੇ ਸੀਗੇ, ਕਸਟਮਰ ਆਪਣੇ ਕੋਲ ਸੀਗੇ।
ਅੱਛਾ ਜੀ।
ਜਿਹੜੇ ਤਿੰਨ ਚਾਰ ਲੇਡੀ ਸੀਗੀਆਂ ਅੰਦਰ।
ਅੱਛਾ ਜੀ।
ਉਹਨਾਂ ਨੂੰ ਸਮਾਨ ਦਿਖਾ ਰਹੇ ਸੀਗੇ।
ਅੱਛਾ ਜੀ।
ਇੱਕਦਮ ਜਿੱਦਾਂ ਨਾ ਆਵਾਜ਼ ਆਈ।
ਅੱਛਾ।
ਜਿੱਦਾਂ ਕੋਈ ਪਟਾਕਾ ਵੱਜਣ ਦੀ ਹੁੰਦੀ ਨਾ, ਜਿੱਦਾਂ ਮੋਟਰਸਾਈਕਲਾਂ ਦੇ ਨਹੀਂ ਪਟਾਕੇ ਵੱਜਦੇ, ਇੱਦਾਂ ਮਤਲਬ ਆਵਾਜ਼ ਆਈ।
ਓਕੇ।
ਆਪਾਂ ਇੱਕਦਮ ਮਤਲਬ ਥੋੜਾ ਘਬਰਾ ਗਏ ਵੀ ਇੱਕ ਆਵਾਜ਼ ਆਂਦੀ ਤਾਂ ਕੋਈ ਗੱਲ ਨਹੀਂ ਸੀਗੀ, ਪਹਿਲੇ ਇੱਕ ਆਈ, ਫਿਰ ਦੂਜੀ ਵਾਰ ਆਈ ਆਵਾਜ਼, ਤੀਜੀ ਵਾਰ ਆਈ।
ਠੀਕ ਹੈ ਜੀ।
ਮਤਲਬ ਥੋੜਾ ਟੈਨਸ਼ਨ ਜੀ ਪੈ ਗਈ, ਆਪਾਂ ਸਾਰੇ ਨੇ ਫਟਾਫਟ ਦੇਖਣ ਲੱਗੇ, ਲੇਡੀਜ਼ ਵੀ ਬਾਹਰ ਆ ਗਈਆਂ, ਆਪਾਂ ਵੀ ਬਾਹਰ ਆ ਕੇ ਦੇਖਿਆ ਕੀ ਹੋਇਆ।
ਅੱਛਾ ਜੀ।
ਰਸ਼ ਹੋਣ ਕਾਰਨ ਗੱਡੀਆਂ ਇੱਥੇ ਫਸ ਗਈਆਂ।
ਓਕੇ।
ਤੇ ਗੱਡੀਆਂ ਦੇ ਵਿੱਚ ਮਤਲਬ ਲਗਾਤਾਰ ਜੀ 35-40 ਗੋਲੀਆਂ ਚੱਲੀਆਂ ਹੋਣੀਆਂ, ਬਹੁਤ ਮਤਲਬ।
ਓਕੇ, ਕਾਹਦੀ ਕਿਹੜੀਆਂ ਗੱਡੀਆਂ ਸੀ, ਕੁਛ ਇਹ ਪਤਾ ਲੱਗਿਆ? ਇਹ ਗੋਲੀਆਂ ਦੋ ਤਰਫੋਂ ਚੱਲੀਆਂ ਕਿ ਇੱਕ ਤਰਫੋਂ, ਕੁਛ ਕਲੀਅਰ ਹੈਗਾ ਇਦਾਂ ਦਾ ਕਿ ਨਹੀਂ?
ਜਿਹੜੀ ਮੋਹਰੇ ਗੱਡੀ ਸੀ ਉਹ 'ਚ ਤਾਂ ਨਹੀਂ ਗੋਲੀਆਂ ਚੱਲੀਆਂ।
ਮੋਹਰੇ ਕਿਹੜੀ ਸੀਗੀ?
ਪਿਛਲੀ ਗੱਡੀ, ਜਿਹੜੀ ਗੱਡੀ ਇੱਥੇ ਹੁਣੇ ਜਿਹ 'ਚ ਬੰਦਾ ਜ਼ਿਆਦਾ ਫੱਟੜ ਹੋਇਆ ਹੀ ਆ, ਜਿਹਨੂੰ ਪੁਲਿਸ ਲੈ ਕੇ ਗਈ ਆ।
ਕਿਹੜੀ ਗੱਡੀ ਸੀ ਉਹ?
ਚਿੱਟੀ ਗੱਡੀ ਆ, ਸ਼ਾਇਦ ਸਕਾਰਪੀਓ ਹੋਣੀ।
ਅੱਛਾ ਜੀ।
ਸਕਾਰਪੀਓ ਗੱਡੀ ਹੋਣੀ ਸ਼ਾਇਦ ਉਹ।
ਸਕਾਰਪੀਓ ਗੱਡੀ 'ਚ ਤੇ ਦੂਏ ਪਾਸੇ ਕਿਹੜੀ ਗੱਡੀ 'ਚ ਚੋਂ ਫਾਇਰ ਹੋਏ?
ਉਹ ਨਹੀਂ ਪਤਾ ਕਿਹੜੀ ਗੱਡੀ ਸੀ। ਉਹ ਛੋਟੀ ਗੱਡੀ ਸੀ ਉਹਨਾਂ ਨਾਲੋਂ।
ਅੱਛਾ ਜੀ।
ਉਹਦੇ ਨਾਲੋਂ ਥੋੜੀ ਛੋਟੀ ਗੱਡੀ ਸੀ ਉਹ।
ਓਕੇ, ਤੇ ਕਿੰਨੀ ਕੁ ਦੇਰ ਪਹਿਲੇ ਦੀ ਘਟਨਾ ਹੈ?
ਹੋਈ ਗਈ ਜੀ 20-25 ਮਿੰਟ ਹੋ ਗਏ ਹੁਣ ਇਸ ਗੱਲ ਨੂੰ।
ਜਿਹੜੀ ਗੱਡੀ ਦੇ ਉੱਤੇ ਫਾਇਰਿੰਗ ਹੋਈ, ਉਹਦੇ 'ਚ ਕਿੰਨੇ ਬੰਦੇ ਕੋ ਦੇਖੇ ਜਾਂ ਕਿੱਦਾਂ ਪੁਲਿਸ ਆਈ ਹੋਣੀ ਮੌਕੇ ਤੇ, ਕੱਢੇ ਹੋਣੇ ਜਾਂ ਕਿੱਦਾਂ?
ਹਾਂ, ਇੱਕ ਬੰਦੇ ਨੂੰ ਕੱਢ ਕੇ ਲੈ ਕੇ ਗਈ ਹੈ ਪੁਲਿਸ।
ਅੱਛਾ ਜੀ।
ਪਤਾ ਨਹੀਂ ਹੁਣ ਇੱਕ ਸੀ ਜਾਂ ਵਾਧੂ ਸੀ, ਪਤਾ ਨਹੀਂ, ਇੱਕੋ ਹੀ ਸੀ ਮੈਨੂੰ ਤਾਂ ਲੱਗਦਾ ਗੱਡੀ ਦੇ ਵਿੱਚ।
ਅੱਛਾ ਜੀ।
ਜੇ ਇੱਕ ਅੱਧਾ ਹੋਰ ਵੀ ਹੋ ਸਕਦਾ ਸ਼ਾਇਦ।
ਓਕੇ, ਕਿੰਨੀ ਕੁ ਦੇਰ ਪਹਿਲੇ ਦੀ ਘਟਨਾ ਹੈ?
ਅੱਧਾ ਘੰਟਾ ਹੋਇਆ ਨਾ ਜੀ, ਹੋਇਆ ਨਹੀਂ ਅੱਧਾ ਘੰਟਾ ਪੂਰਾ।
ਤੇ ਕਿੰਨੀਆਂ 5-10 ਫਾਇਰ ਹੋਏ ਹੋਊਗੇ ਕਿ ਵੱਧ?
ਫਾਇਰ ਹੋਏ ਨੇ 35-40 ਹੋਏ ਹੋਣੇ ਜੀ ਫਾਇਰ।
ਹਾਂਜੀ। ਹੈ?
35-40 ਫਾਇਰ ਹੋਏ ਨੇ ਲਗਾਤਾਰ, ਇੱਦਾਂ ਸੀ ਜਿੱਦਾਂ ਮੀਂਹ ਦੇ ਗੋਲੀਆਂ ਦਾ ਮੀਂਹ ਪੈਂਦਾ ਪਿਆ, ਇਸ ਤਰ੍ਹਾਂ ਮਾਹੌਲ ਸੀਗਾ ਇੱਥੇ।
ਅੱਛਾ, ਗੋਲੀਆਂ ਦਾ ਮੀਂਹ।
ਸਾਰੀ ਦੁਨੀਆ ਡਰ ਗਈ ਇੱਥੇ। ਹਾਲ ਤਾਂ ਰਸ਼ ਬਹੁਤ ਹੁੰਦਾ ਬੱਸ ਸਟੈਂਡ 'ਚ, ਤੁਹਾਨੂੰ ਪਤਾ ਦੁਨੀਆ ਕਿੱਦਾਂ ਹੁੰਦੀ ਆ। ਕੋਈ ਵਿਚਾਰਾ ਯਾਤਰੀ ਕਿਤੇ ਜਾਣ ਲਈ, ਕਿਸੇ ਦੇ, ਸਾਰੇ ਜਣੇ ਘਬਰਾ ਗਏ, ਲੋਕੀ ਤੇ ਰੋਣ ਲੱਗ ਪਈਆਂ ਬੁੜੀਆਂ ਤਾਂ ਵਿਚਾਰੀਆਂ, ਚੀਕਾਂ ਮਾਰਨ ਲੱਗ ਪਈਆਂ।
ਓਕੇ।
ਇਹ ਪਤਾ ਲੱਗਿਆ ਸੀ ਕਿ ਬੰਗਾ ਸਿਟੀ ਏਰੀਆ 'ਚ ਕੋਈ ਗੱਡੀਆਂ 'ਚ ਕੋਈ ਫਾਇਰਿੰਗ ਫੁਰਿੰਗ ਹੋਈ ਹੈ, ਉਹਦੇ ਰਿਗਾਰਡਿੰਗ ਇੱਥੇ ਆਏ ਸੀ।
ਕਿੰਨੇ ਕੁ ਫਾਇਰ ਹੋਏ ਸਰ?
ਨਹੀਂ, ਫਾਇਰਾਂ ਬਾਰੇ ਤਾਂ ਕੋਈ ਇੱਦਾਂ ਨਹੀਂ ਗਿਣਤੀ, ਮੈਂ ਸਪੌਟ ਤੇ ਨਹੀਂ ਗਿਆ, ਮੈਂ ਜਸਟ ਇੱਥੇ ਹੀ ਪਤਾ ਲੱਗਾ ਤੇ ਬਹਿਰਾਮ ਤੋਂ ਇੱਥੇ ਆਇਆ। ਇੱਥੇ ਕੋਈ ਪੰਜ ਬੱਚਿਆਂ ਦੇ ਫਾਇਰਿੰਗ ਲੱਗੀ ਹੈ, ਠੀਕ ਨੇ, ਉਹਨਾਂ ਨੂੰ ਰੈਫਰ ਕਰ ਦਿੱਤਾ ਹਾਇਰ ਸੈਂਟਰ ਦਾ।
ਪੰਜੇ ਹੀ ਠੀਕ ਆ ਇਹਨਾਂ ਦੇ ਵਿੱਚੋਂ ਕਿਸੇ ਦੀ ਕੈਜੂਅਲਟੀ ਤਾਂ ਨਹੀਂ?
ਨਹੀਂ, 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 ਕੋਈ ਠੀਕ ਠਾਕ ਨੇ, ਭੇਜ ਦਿੱਤੇ ਨੇ ਸਾਰੇ।
ਫਾਇਰਿੰਗ ਕਾਹਤੇ ਹੋਈ, ਗੱਡੀ ਕਿਹੜੀ ਸੀ, ਪਤਾ ਕੁਛ?
ਗੱਡੀ ਵਾਲੇ ਦੀ ਇਨਵੈਸਟੀਗੇਸ਼ਨ SHO city ਕਰ ਰਹੇ ਨੇ।
ਕਿੰਨੇ ਕੁ ਫਾਇਰ ਹੋਏ ਆ, ਇਹਦੇ ਬਾਰੇ ਕੋਈ?
ਨਹੀਂ, ਮੈਂ
ਕਿੰਨੇ ਬੰਦੇ ਸੀ ਜਿਹੜੇ ਆਏ ਆ ਉਹ?
ਨਹੀਂ, ਉਹ ਵੀ
ਗੱਡੀਆਂ ਕਿੰਨੀਆਂ ਸੀ?
ਨਹੀਂ, ਇੱਦਾਂ ਕੁਛ ਨਹੀਂ, ਇੱਦਾਂ ਦਾ ਮੈਨੂੰ ਨਹੀਂ ਨੌਲੇਜ, ਜਿੰਨੀ ਇੰਨੀ ਨੌਲੇਜ ਹੈ, ਮੈਂ ਹਸਪੀਟਲ ਪਹੁੰਚਿਆ ਸੀ ਇੱਥੇ, ਤੇ ਜਿਹੜੇ ਇੰਜਰਡ ਸੀ ਬੱਚੇ ਉਹਨਾਂ ਨੂੰ ਭੇਜ ਦਿੱਤਾ ਗਿਆ। ਠੀਕ ਹੈ। ਐਂਬੂਲੈਂਸ ਵਿੱਚ ਹਾਇਰ ਸੈਂਟਰ ਇਲਾਜ।